Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ ਚਾਰ ਵਜੇ ਦਾ ਸ਼ਾਮ ਦਾ ਹੋ ਗਿਆ। ਮੈਂ ਕੱਪੜੇ ਬਹੁਤ ਚਿਰ ਦੀ ਧੋ ਰਹੀ ਹਾਂ, ਵਿੱਚੋਂ ਹੀ ਮੈਂ ਲੰਚ ਬਣਾਇਆ, ਅੰਦਰ ਜਾ ਕੇ ਮੈਂ ਕਿਹਾ ਭਾਂਡੇ ਮਾਂਜ ਕੇ ਆਈ ਹਾਂ, ਥੋੜ੍ਹੇ ਜਿਹੇ ਕੱਪੜੇ ਰਹਿ ਗਏ ਆ ਤੇ ਇਹਨਾਂ ਨੂੰ ਕੱਢਾਂਗੀ ਹੁਣ। ਤੇ ਵਿਹੜਾ ਮੈਂ ਧੋ ਲਾਂ। ਤੇ ਅੱਜ ਲੇਟ ਹੋ ਗਿਆ ਬਹੁਤ ਜ਼ਿਆਦਾ, ਕਿਉਂਕਿ ਜਦੋਂ ਕੋਈ ਵਿੱਚ ਆ ਜਾਂਦਾ ਕੰਮ ਕਰਦਿਆਂ ਤਾਂ ਫਿਰ ਥੋੜ੍ਹਾ ਜਿਹਾ ਹੋ ਜਾਂਦਾ, ਲੇਟ ਹੋ ਜਾਂਦੇ ਕੰਮ। ਤੇ ਕੱਪੜੇ ਬਹੁਤ ਧੋਤੇ ਅੱਜ। ਕੱਪੜੇ ਦੇਖੋ, ਇੰਨੇ ਕੱਪੜੇ ਜਿਹੜੇ ਮੈਂ ਅੰਦਰ ਜਿਹੜੇ ਲੈ ਲੈ ਗਈ ਆ। ਤੇ ਇਹ ਹਜੇ ਕੱਢਣ ਵਾਲੇ ਕੱਪੜੇ ਇਹਦੇ ਵਿੱਚੋਂ। ਤੇ ਹੁਣ ਮੈਂ ਵਿਹੜਾ ਧੋ ਲਾਂ ਥੋੜ੍ਹਾ ਜਿਹਾ, ਜਿੱਥੇ ਜਿੱਥੇ ਕੱਪੜੇ ਪਾਣੀ ਡਿੱਗਾ ਸਰਫ ਵਾਲਾ ਤੇ ਉਹੀ ਧੋਵਾਂਗੀ। ਤੇ ਫਿਰ ਅੰਦਰ ਬਰਤਨ ਸਾਫ਼ ਕਰਨੇ, ਫਿਰ ਉਸ ਤੋਂ ਬਾਅਦ ਜਿਹੜਾ ਵੀ ਕੰਮ ਕਰਾਂਗੇ ਤੁਹਾਨੂੰ ਦਿਖਾਵਾਂਗੇ। ਅਗਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹਾਈਪ ਵੀ ਕਰ ਦਿਓ, ਬੈਲ ਆਈਕਨ the on ਕਰ ਲਿਓ ਤਾਂ ਜੋ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਚਲੋ ਕਰ ਲਈਏ ਫਿਰ ਕੰਮ। ਤੇ ਕੱਪੜੇ ਕਾਫੀ ਧੋ ਲਏ ਅੱਜ ਮੈਂ ਫਿਲਹਾਲ।
ਹਾਂਜੀ ਫਰੈਂਡ, ਤੇ ਇੱਥੇ ਮੈਂ ਲੱਗ ਗਈ ਸੀ ਵਿਹੜਾ ਧੋਣ। ਤੇ ਵਿਹੜਾ ਮੈਂ ਕੱਲ੍ਹ ਧੋਤਾ ਹੋਇਆ ਸੀ ਸਾਰਾ, ਤੇ ਇੱਥੇ ਅੱਜ ਕੱਪੜੇ ਧੋਤੇ ਸੀ। ਤੇ ਜਿੰਨਾ ਜਿੰਨਾ ਸਰਫ ਜਿੱਥੇ ਜਿੱਥੇ ਡਿ ਹੈਗਾ ਸੀ ਪਾ ਸਰਫ ਵਾਲਾ ਪਾਣੀ, ਤੇ ਓਨਾ ਓਨਾ ਹੀ ਵਿਹੜਾ ਮੈਂ ਧੋਵਾਂਗੀ। ਤੇ ਠੰਡ ਬਹੁਤ ਵੱਧਦੀ ਜਾ ਰਹੀ ਆ ਕਿ ਠੰਡ ਵਿੱਚ ਕੱਪੜੇ ਧੋਣ ਨੂੰ ਬਿਲਕੁਲ ਨਹੀਂ ਕਰਦਾ ਦਿਲ। ਤੇ ਕੱਪੜੇ ਜਿਹੜੇ ਸੀ ਮੈਂ ਕੱਲ੍ਹ ਧੋ ਲਏ ਸੀਗੇ, ਤੇ ਪਰ ਇਹ ਸਾਰੇ ਅੱਜ ਮੰਮੀ ਦੇ ਹੀ ਕੱਪੜੇ ਧੋਤੇ ਸੀਗੇ ਕਿ ਮੰਮੀ ਦੀ ਕੰਮ ਵਾਲੀ ਕਾਫੀ ਦਿਨਾਂ ਤੋਂ ਨਹੀਂ ਆ ਰਹੀ ਸੀਗੀ ਤੇ ਕਾਫੀ ਕੱਪੜੇ ਜੁੜ ਗਏ ਸੀ। ਫਿਰ ਮੈਂ ਉੱਪਰ ਸਾਰੇ ਲੈ ਆਈ ਤੇ ਉਹ ਮੈਂ ਧੋ ਦਿੱਤੇ ਕੱਪੜੇ। ਤੇ ਫਿਰ ਸਾਰਾ ਕੰਮ ਕਰਨਾ ਹੁੰਦਾ ਤੇ ਦਿਨ ਬਹੁਤ ਛੋਟੇ ਛੋਟੇ ਹੁੰਦੇ ਆ ਅੱਜ ਕੱਲ੍ਹ, ਤੇ ਕੰਮ ਨਿਬੜਦੇ ਹੀ ਨਹੀਂ ਆ। ਇੰਨੀ ਜਲਦੀ ਟਾਈਮ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ। ਤੇ ਇੱਥੇ ਫਿਰ ਮੈਂ ਜਿੰਨਾ ਵਿਹੜਾ ਗੰਦਾ ਸੀ ਓਨਾ ਓਨਾ ਮੈਂ ਧੋ ਲਾਂਗੀ ਤੇ ਗਮਲਿਆਂ ਨੂੰ ਪਾ ਦਾਂਗੀ ਪਾਣੀ। ਤੇ ਇਸ ਤੋਂ ਬਾਅਦ ਮੈਂ ਬਰਤਨ ਸਾਫ਼ ਕਰਨੇ ਜਿਹੜੇ ਦੁਪਹਿਰ ਵਾਲੇ ਨੇ। ਤੇ ਫਿਰ ਜਿਹੜੇ ਕੱਪੜੇ ਪਹਿਲਾਂ ਮੈਂ ਜਿਹੜੇ ਸੁੱਕ ਗਏ ਸੀ ਉਹ ਮੈਂ ਅੰਦਰ ਰੱਖ ਦਿੱਤੇ, ਮੈਂ ਕਿਹਾ ਸਿੱਲੇ ਨਾ ਹੋ ਜਾਣ। ਤੇ ਵੈਸੇ ਹਵਾ ਬਹੁਤ ਚੱਲ ਰਹੀ ਹੈ ਅੱਜ, ਇੰਨੀ ਹਵਾ ਚੱਲ ਰਹੀ ਹੈ ਨਾ, ਤੇ ਹਵਾ ਦੇ ਨਾਲ ਕੱਪੜੇ ਕਿਉਂਕਿ ਸਪਿਨ ਹੋਏ ਸੀ ਸੁੱਕ ਜਾਣੇ, ਪਰ ਥੋੜ੍ਹੇ ਸਿੱਲੇ ਸਿੱਲੇ ਰਹਿਣਗੇ ਤੇ ਰੂਮ ਹੀਟਰ ਦੇ ਨਾਲ ਸੁੱਕ ਜਾਣਗੇ, ਅੰਦਰ ਪਾ ਦਾਂਗੇ। ਤੇ ਕੋਟੀਆਂ, ਸਵੈਟਰ, ਸ਼ਾਲ ਸਰਦੀਆਂ ਦਾ ਤੁਹਾਨੂੰ ਪਤਾ ਬਹੁਤ ਜ਼ਿਆਦਾ ਕੱਪੜੇ ਹੋ ਜਾਂਦੇ, ਗਰਮੀਆਂ 'ਚ ਤਾਂ ਬਹੁਤ ਵਧੀਆ ਰਹਿੰਦਾ। ਇਸ ਕਰਕੇ ਗਰਮੀਆਂ 'ਚ ਗਰਮੀ ਬਹੁਤ ਲੱਗਦੀ ਹੈ, ਪਰ ਇਹ ਵਾ ਕਿ ਕੱਪੜੇ ਕੁੱਪੜੇ ਧੋਣ 'ਚ ਬਹੁਤ ਮਜ਼ਾ ਆਉਂਦਾ ਗਰਮੀਆਂ 'ਚ, ਜਿੰਨੇ ਮਰਜ਼ੀ ਕੱਪੜੇ ਧੋਈ ਜਾਓ, ਪਰ ਸਰਦੀਆਂ 'ਚ ਬਹੁਤ ਔਖਾ ਲੱਗਦਾ। ਫੁੱਲੀ ਆਟੀ ਦਾ ਮਸ਼ੀਨ ਦਾ ਇੱਦਾਂ ਹੈ ਕਿ ਮੈਨੂੰ ਮਸ਼ੀਨ ਜਿਹੜੀ ਪਸੰਦ ਨਹੀਂ ਆ ਫੁੱਲੀ ਆਟੋ ਜਿਹੜੀ ਉਹਦੇ, ਕਿਉਂਕਿ ਵਾਈਟ ਕੱਪੜੇ ਪਾਉਣੇ ਹੁੰਦੇ, ਇੱਕ ਵਾਰੀ ਵਾਈਟ ਕੱਪੜੇ ਪਾਓ ਅਤੇ ਜਾਂ ਫਿਰ ਰੰਗਦਾਰ ਕੱਪੜੇ ਅਸੀਂ ਉਹਨਾਂ 'ਚ ਨਹੀਂ ਪਾ ਸਕਦੇ। ਇਸ ਕਰਕੇ ਮੈਨੂੰ ਅੱਛਾ ਨਹੀਂ ਲੱਗਦਾ ਫੁੱਲ ਫੁੱਲੀ ਆਟੋ ਜਿਹੜੀ ਹੈਗੀ ਹੈ ਮਸ਼ੀਨ ਫੁੱਲੀ ਆਟੋ। ਅਤੇ ਉਹ ਮੇਰੇ ਹਸਬੈਂਡ ਕਈ ਵਾਰੀ ਕਹਿ ਰਹੇ ਤੂੰ ਲੈ ਆ, ਅਤੇ ਮੈਂ ਨਹੀਂ ਲੈ, ਮੈਨੂੰ ਪਸੰਦ ਹੀ ਨਹੀਂ ਅਤੇ ਮੈਂ ਲੈ ਕੇ ਨਹੀਂ ਆਉ ਆਉਣਾ ਚਾਹੁੰਦੀ।
ਅਤੇ ਮੈਨੂੰ ਕਹਿੰਦੇ ਆ ਕਿ ਤੂੰ ਇੱਦਾਂ ਠੰਡ 'ਚ ਕੰਮ ਕਰਦੀ, ਚਲੋ ਲਗਾਈ ਹੋਏ ਤਾਂ ਸਵੇਰੇ ਬੰਦਾ ਕੱਢ ਲੈਂਦਾ, ਅਤੇ ਮੈਂ ਨਹੀਂ, ਮੈਨੂੰ ਹੋ ਰਿਹਾ ਕਿ ਮੈਂ ਨਹੀਂ ਲੈਣੀ ਫੁੱਲੀ ਆਟੋ, ਕਿਉਂਕਿ ਜਿੰਨਾ ਜਿੰਨਾ ਕੋਲ ਮਸ਼ੀਨਾਂ ਹੈਗੀਆਂ ਨਾ, ਹੁਣ ਮੈਂ ਦੇਖਦੀ ਹਾਂ, ਆਪਣੇ ਮੰਮੀ ਕੋਲ ਵੀ ਦੇਖਦੀ ਹਾਂ, ਅਤੇ ਮੈਨੂੰ ਅੱਛਾ ਵਧੀਆ ਜਿਹਾ ਨਹੀਂ ਲੱਗਦਾ, ਕਿਉਂਕਿ ਘੰਟਾ ਲੱਗ ਜਾਂਦਾ। ਘੰਟੇ ਦੇ ਵਿੱਚ ਵੈਸੇ ਕੱਪੜੇ ਬੰਦਾ ਧੋ ਲੈਂਦਾ, ਘੰਟਾ ਘੰਟਾ ਵੇਟ ਕਰਦੇ ਰਹੋ, ਹੈ ਨਾ। ਅਤੇ ਇਸ ਤੋਂ ਬਾਅਦ ਮੈਂ ਇਹ ਹੈਗੀ ਨੈਕਸਟ ਡੇ ਮਾਰਨਿੰਗ ਦਾ ਟਾਈਮ ਹੈ, ਕਿਉਂਕਿ ਉਸ ਤੋਂ ਬਾਅਦ ਮੈਂ ਵੀਡੀਓ ਨਹੀਂ ਸੀ ਬਣਾਈ। ਅਤੇ ਇਹ ਇੱਥੇ ਟਾਈਮ ਹੈਗਾ ਦਸ ਗਿਆਰਾਂ ਵਜੇ ਦਾ ਅਤੇ ਮੈਂ ਜਾਣਾ ਸੀ ਮਾਰਕੀਟ, ਅਤੇ ਵਰਿਆਮ ਕਹਿੰਦਾ ਆਲੂ ਵਾਲੇ ਪਰੌਂਠੇ ਖਾਣੇ ਆ। ਅਤੇ ਧੁੰਦ ਅੱਜ ਵੀ ਇੰਨੀ ਸੀ ਬਹੁਤ ਜ਼ਿਆਦਾ, ਅਤੇ ਸਾਰਿਆਂ ਨੇ ਨਹਾ ਧੋ ਲਿਆ ਸੀਗਾ ਅਤੇ ਚਾਦਰਾਂ ਵਗੈਰਾ ਮੈਂ ਵਿਛਾ ਦਿੱਤੀਆਂ, ਬੈੱਡ ਸ਼ੀਟਾਂ ਵਗੈਰਾ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਆਲੂ ਵਾਲੇ ਪਰੌਂਠੇ ਬਣਾਉਣ, ਅਤੇ ਆ ਜਾਓ ਜਿਹਨੇ ਤੁਸੀਂ ਵੀ ਖਾਣੇ। ਅਤੇ ਮਤਲਬ ਇਹ ਹੁੰਦਾ ਕਿ ਸਰਦੀਆਂ ਵਿੱਚ ਬਹੁਤ ਦਿਲ ਕਰਦਾ ਆਲੂ ਵਾਲੇ ਪਰੌਂਠੇ ਵਗੈਰਾ। ਮੈਂ ਗਰਮੀਆਂ 'ਚ ਇਸ ਵਾਰ ਬਹੁਤ ਘੱਟ ਬਣਾਏ, ਕੁਛ ਸਿਹਤ ਕਰਕੇ ਵੀ ਕੁਛ ਅਵਾਇਡ ਕੀਤੇ ਕਿ ਪਰੌਂਠੇ ਨਾ ਹੀ ਖਾਈਏ, ਚੰਗੀ ਗੱਲ। ਅਤੇ ਮੈਂ ਤਲਦੀ ਨਹੀਂ ਹੁੰਦੀ ਹੁਣ, ਅਤੇ ਵੈਸੇ ਮੈਂ ਜੈਤੂਨ ਦਾ ਤੇਲ ਹੀ ਯੂਜ਼ ਕਰਦੀ ਹਾਂ ਪਰੌਂਠੇ ਵਗੈਰਾ ਬਣਾਉਣ 'ਚ, ਫਿਰ ਬਿਲਕੁਲ ਨਹੀਂ ਲੱਗਦਾ। ਅੱਜ ਮੈਂ ਦੇਸੀ ਘਿਓ ਲਗਾ ਤਾ। ਅਤੇ ਇੱਥੇ ਮਾਮੀ ਜੀ ਉਹਨਾਂ ਨੇ ਵੀ ਆਉਣਾ ਸੀ, ਅਤੇ ਫਿਰ ਮੈਂ ਕਿਹਾ ਚਲੋ ਮੰਮੀ ਹੁਣਾਂ ਵਾਸਤੇ ਵੀ ਮੈਂ ਬਣਾ ਲਈ ਸੀ। ਮੈਂ ਵਰਿਆਮ ਨੂੰ ਕਿਹਾ ਤੂੰ ਗਰਮ ਗਰਮ ਨਾ ਮੰਮੀ ਨੂੰ ਰੋਟੀ ਦੇ ਆ ਪਰੌਂਠੇ, ਅਤੇ ਅਸੀਂ ਰੋਟੀ ਖਾ ਕੇ ਫਿਰ ਇਸ ਤੋਂ ਬਾਅਦ ਅਸੀਂ ਜਾਣਾ ਅੱਜ ਮਾਰਕੀਟ। ਅਤੇ ਅੱਜ ਹੈਗੀ ਪੱਚੀ ਤਰੀਕ, ਅਤੇ ਪੱਚੀ ਤਰੀਕ ਹੈਗੀ ਹੈ, ਅਤੇ ਕਾਫੀ ਕੰਮ ਜਿਹੜੇ ਕਰਨੇ ਆ ਮਾਰਕੀਟ ਵਿੱਚ। ਅਤੇ ਕੱਲ੍ਹ ਦੇ ਦਿੱਤੇ ਸੀ ਸੂਟ ਵਗੈਰਾ, ਰਫੂ ਵਗੈਰਾ ਕਰਨੇ ਦਿੱਤੇ ਹੋਏ ਸੀਗੇ ਇੱਕ ਦੋ ਚੀਜ਼ਾਂ, ਅਤੇ ਟੇਲਰ ਨੂੰ ਦਿੱਤੇ ਹੋਏ ਸੀ ਕੱਪੜੇ, ਉਹ ਲਿਆਉਣੇ ਸੀਗੇ, ਚੁੰਨੀਆਂ ਨੂੰ ਲੈਸਾਂ ਵਗੈਰਾ ਲੈਣੀਆਂ ਸੀ। ਨਿੱਕੇ ਨਿੱਕੇ ਕੰਮ ਬਹੁਤ ਜ਼ਿਆਦਾ ਸੀਗੇ ਜਿਹੜੇ ਕਰਨੇ ਸੀਗੇ, ਅਤੇ ਧੁੰਦ ਵੀ ਅੱਜ ਇੰਨੀ ਸੀ ਬਹੁਤ ਜ਼ਿਆਦਾ। ਅਤੇ ਮੈਂ ਕਿਹਾ ਚਲੋ ਰੋਟੀ ਬਣਾ ਲਾਂ, ਪਰੌਂਠੇ ਹੀ ਅੱਜ ਦੁਪਹਿ ਬਣੇ। ਅਤੇ ਲੰਚ ਬਰੰਚ ਸਾਡਾ ਤੁਸੀਂ ਇਹ ਹਿਸਾਬ ਲਾ ਲਓ ਕਿ ਸਵੇਰੇ ਉਹੀ ਨਾ ਜਿਹੜਾ ਬੇਸਣ ਵਗੈਰਾ ਕੁਛ ਜਿਹੜਾ ਬਣਿਆ ਹੁੰਦਾ ਉਹ ਥੋੜ੍ਹਾ ਬਹੁਤਾ ਲੈ ਲੈਂਦੇ, ਪਿੰਨੀਆਂ ਵਗੈਰਾ, ਅਤੇ ਬਾਅਦ ਵਿੱਚ ਗਿਆਰਾਂ ਬਾਰਾਂ ਵਜੇ ਹੀ ਰੋਟੀ ਪੱਕਦੀ। ਪਰ ਅੱਜ ਮੈਂ ਦਸ ਸਾਢੇ ਦਸ ਵਜੇ ਰੋਟੀ ਬਣਾ ਲਈ ਸੀਗੀ, ਅਤੇ ਫਿਰ ਮੈਨੂੰ ਜਾਣਾ ਸੀਗਾ। ਮੈਨੂੰ ਇਹ ਕਿ ਬਾਅਦ ਵਿੱਚ ਇਹ ਨਾ ਹੋਵੇ ਕਿ ਰੋਟੀ ਲੇਟ, ਕਈ ਵਾਰੀ ਨਾ ਫਿਰ ਮਾਰਕੀਟ ਜਾਓ ਤਾਂ ਫਿਰ ਇੱਦਾਂ ਹੁੰਦਾ ਕਿ ਦੁਪਹਿਰ ਦੀ ਰੋਟੀ ਬਣੀ ਨਹੀਂ ਹੈ। ਅਤੇ ਇੱਥੇ ਵਰਿਆਮ ਨੂੰ ਮੈਂ ਕਹਿ ਰਹੀ ਸੀ ਤੂੰ ਮੰਮੀ ਨੂੰ ਜਾ ਕੇ ਦੇ ਆ ਫਟਾਫਟ, ਅਤੇ ਵਰਿਆਮ ਵੀ ਤੁਹਾਨੂੰ ਪਤਾ ਹੀ ਹੈ <laughs> ਜਾਂਦਾ ਜਾਂਦਾ ਕਹਿੰਦਾ ਰਹਿੰਦਾ ਹੁਣ ਜਾਂਦਾ ਹੈ, ਫਿਰ ਜਾਂਦਾ ਹੈ। ਅਤੇ ਮੈਂ ਕਿਹਾ ਨਹੀਂ, ਗਰਮ ਗਰਮ ਹੈਗੀ ਰੋਟੀ। ਫਿਰ ਮੈਂ ਉਹਨੂੰ ਫੋਇਲ ਪੇਪਰ 'ਚ ਲਪੇਟ ਦਿੱਤੀ ਰੋਟੀ, ਅਤੇ ਮੈਂ ਕਿਹਾ ਤੂੰ ਦੇ ਕੇ ਆ ਪਹਿਲਾਂ, ਕਿ ਜੇ ਉਹਨਾਂ ਨੇ ਖਾਣੀ ਹੋ। ਵੈਸੇ ਉਹ ਵੀ ਸਵੇਰੇ ਮੇਰੀ ਜਠਾਣੀ ਬਣਾ ਕੇ ਗਈ ਹੋਈ ਹੈ ਮੂੰਗੀ ਵਗੈਰਾ, ਅਤੇ ਉਹ ਲੈ ਲੈਂਦੇ ਹੁੰਦੇ ਆ, ਅਤੇ ਰੋਟੀ ਵਗੈਰਾ ਲੇਟ ਹੀ ਖਾਂਦੇ ਨੇ। ਅਤੇ ਇਸ ਤੋਂ ਬਾਅਦ ਫਿਰ ਮੈਂ ਪਰੌਂਠੇ ਬਣਾਉਣ ਤੋਂ ਬਾਅਦ ਹੁਣ ਮੈਂ ਤਿਆਰ ਹੋ ਕੇ ਅਤੇ ਜਾਵਾਂਗੀ ਮਾਰਕੀਟ। ਅਗਰ ਮੇਰੇ ਕੋਲ ਕੁਛ ਦਿਖਾਇਆ ਗਿਆ ਜ਼ਰੂਰ ਦਿਖਾਵਾਂਗੀ, ਕਿਉਂਕਿ ਜਦੋਂ ਅਸੀਂ ਸਮਾਨ ਖਰੀਦਦੇ ਹਾਂ ਨਾ ਫਿਰ ਦਿਲ ਨਹੀਂ ਕਰਦਾ ਸਾਡਾ ਨਾ ਕੈਮ ਬਿਲਕੁਲ ਹੀ ਕੈਮਰਾ ਵਗੈਰਾ ਘੁਮਾਉਣ ਨੂੰ, ਕਿਉਂਕਿ ਹੱਥ 'ਚ ਵੀ ਆਪਣੇ ਪੋਲੀਥੀਨ ਵਗੈਰਾ ਜਾਂ ਤਾਂ ਕੋਈ ਨਾਲ ਬੱਚਾ ਵਗੈਰਾ ਹੋਵੇ ਨਾ, ਉਹ ਬਣਾਵੇ ਵੱਖਰੀ ਗੱਲ, ਕਿਉਂਕਿ ਆਪਾਂ ਚੀਜ਼ ਸਿਲੈਕਟ ਕਰਨੀ ਹੁੰਦੀ, ਵੇਖਣੀ ਹੁੰਦੀ, ਲੈਸਾਂ ਵੀ ਵੇਖਣੀਆਂ ਹੁੰਦੀਆਂ, ਹਰ ਚੀਜ਼ ਮਿਲਾਉਣੀ ਹੁੰਦੀ ਹੈ। ਤੇ ਇਸ ਕਰਕੇ ਫਿਰ ਨਾ ਫੋਨ ਚੱਕਣ ਨੂੰ ਦਿਲ ਨਹੀਂ ਕਰਦਾ। ਪਰ ਫਿਰ ਵੀ ਮਾਮੀ ਜੀ ਕਹਿੰਦੇ ਸੀ ਤੇ ਲੈ ਲਾ ਤੂੰ ਕਲਿੱਪਾਂ ਲੈਣੀਆਂ ਤਾਂ। ਤੇ ਇੱਕ ਇੱਥੇ ਅਸੀਂ ਪਹੁੰਚ ਚੁੱਕੇ ਹਾਂ ਮਾਰਕੀਟ ਤੇ। ਮਾਰਕੀਟ ਅਸੀਂ ਆਏ ਹਾਂ ਸੱਤ ਫੇਸ ਤੇ ਦੇਖੋ ਕਿੰਨਾ ਠੰਡਾ ਠੰਡਾ ਮੌਸਮ ਹੋਇਆ ਪਿਆ ਤੇ ਇੱਥੇ ਲੰਗਰ ਵੀ ਲੱਗਾ ਹੋਇਆ ਸੀਗਾ। ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਦੇ ਕਰਕੇ ਲੰਗਰ ਮਾਰਕੀਟ 'ਚ ਲੱਗਾ ਹੋਇਆ ਸੀ, ਪਰ ਅਸੀਂ ਉਸ ਟਾਈਮ ਉੱਧਰ ਬਿਲਕੁਲ ਨਹੀਂ ਗਏ, ਕਿਉਂਕਿ ਅਸੀਂ ਮੈਂ ਦੇਖਿਆ ਕਿ ਸ਼ਹੀਦੀਆਂ ਦੇ ਵਿੱਚ ਵੀ ਬਹੁਤ ਘੱਟ ਲੋਕੀ ਸਮਾਨ ਖਰੀਦਦੇ, ਕੱਪੜੇ ਵਗੈਰਾ। ਅਸੀਂ ਟੇਲਰ ਕੋਲ ਗਏ ਤੇ ਉਹ ਵੀ ਬੋਲ ਰਹੀ ਸੀਗੀ ਕਿ ਸ਼ਹੀਦੀਆਂ ਕਰਕੇ ਸਾਡਾ ਕੰਮ ਬਹੁਤ ਮੰਦਾ ਹੈ। ਤੇ ਅੱਜ ਕੱਲ੍ਹ ਬਹੁਤ ਅਵੇਅਰਨੈਸ ਹੋ ਗਈ ਹੈ, ਲੋਕੀ ਬਹੁਤ ਜ਼ਿਆਦਾ ਹੁਣ ਮੰਨ ਰਹੇ ਨੇ। ਪਰ ਇਹ ਤੇ ਸਾਡੇ ਮਾਮੀ ਜੀ ਨੂੰ ਬਾਹਰੋਂ ਆਏ ਨੇ ਤੇ ਇਹਨਾਂ ਨੇ ਸਮਾਨ ਖਰੀਦਣਾ ਸੀਗਾ ਤੇ ਤਾਂ ਕਰਕੇ ਇੱਥੇ ਅਸੀਂ ਪਹੁੰਚ ਚੁੱਕੇ ਹਾਂ ਥ੍ਰੀ ਬੀ ਟੂ 'ਚ। ਤੇ ਇੱਥੇ ਅਸੀਂ ਲੈਣੇ ਸੀਗੇ ਪੈਕਿੰਗ ਵਾਲੇ ਪੋਲੀਥੀਨ। ਤੇ ਇਹਨਾਂ ਨੇ ਵੇਖੋ ਸੈਂਟਾ ਕਲੋਜ਼ ਖਿਲਾਰਿਆ ਤੇ ਬਹੁਤ ਸੋਹਣਾ ਇਹਦਾ ਮਿਊਜ਼ਿਕ ਸੀਗਾ ਤੇ ਇਹ ਮੈਂ ਕਿਹਾ ਕਾਪੀਰਾਈਟ ਨਾ ਆ ਜੇ, ਤੇ ਇਸ ਕਰਕੇ ਮੈਂ ਇਹਦਾ ਮਿਊਜ਼ਿਕ ਨਹੀਂ ਲਿਆ। ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਿੰਦੀ ਹਾਂ ਕਿੰਨਾ ਸੋਹਣਾ ਬਣਿਆ ਹੋਇਆ ਸੀਗਾ। ਤੇ ਉਹੀ ਜਿੰਨਾ ਜਿੰਨਾ ਹੈ ਨਾ ਆਪਣਾ ਆਪਣਾ ਸਾਰੇ ਧਰਮਾਂ ਨੂੰ ਮੰਨਦੇ ਨੇ। ਤੇ ਇੱਥੇ ਗਿਫਟਸ ਪੈਕ ਹੋ ਰਹੇ ਸੀਗੇ ਕਾਫੀ, ਜਿਹੜੇ ਆਏ ਸੀਗੇ ਉਹ ਬੱਚਿਆਂ ਵਾਸਤੇ ਗਿਫਟ ਵਗੈਰਾ ਲਿਆਉਂਦੇ। ਤੇ ਇੱਥੇ ਬਹੁਤ ਸੋਹਣੀਆਂ ਬੁੱਕਸ ਵਗੈਰਾ ਹਰ ਤਰ੍ਹਾਂ ਦੀਆਂ ਮਿਲ ਜਾਂਦੀ, ਹਰ ਤਰ੍ਹਾਂ ਦੀ ਸਟੇਸ਼ਨਰੀ। ਇੱਥੇ ਮੈਂ ਵਰਿਆਮ ਦੀਆਂ ਪੈਨ ਵਗੈਰਾ ਦੇ ਲਏ ਦੋ ਕੁ। ਤੇ ਇੱਥੇ ਨਾ ਸ਼ਾਰਪਨਰ ਵਗੈਰਾ ਸੀ ਬਹੁਤ ਵਧੀਆ। ਤੇ ਮੇਰਾ ਨਾ ਦਿਲ ਕਰਨ ਲੱਗ ਗਿਆ ਮੈਨੂੰ ਨਾ ਕਿ ਹਮੇਸ਼ਾ ਹੀ ਮੈਂ ਇਸ ਦੁਕਾਨ 'ਤੇ ਆਉਂਦੀ ਸੀ, ਜੋ ਜਸ਼ਨ ਮੇਰੀ ਬੇਟੀ ਛੋਟੀ ਸੀਗੀ, ਹੁਣ ਬੇਟਾ ਵੀ ਛੋਟਾ ਸੀ, ਹੁਣ ਤਾਂ ਚਲੋ ਨਾਈਨਥ 'ਚ ਪੜ੍ਹਦਾ ਹੈ ਤੇ ਇੱਦਾਂ ਦੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ ਪੈਂਦੀ। ਪਰ ਇਹ ਵਾਲੇ ਮੈਂ ਉਹਨਾਂ ਨੂੰ ਸ਼ਾਰਪਨਰ ਵਗੈਰਾ ਮੈਂ ਬਹੁਤ ਲੈ ਕੇ ਦਿੱਤੇ। ਇੱਦਾਂ ਬੱਚਿਆਂ ਨੂੰ ਲੈ ਕੇ ਇੱਦਾਂ ਦੀਆਂ ਚੀਜ਼ਾਂ ਦਿਓ ਨਾ, ਬੱਚੇ ਪੜ੍ਹਾਈ ਕਰਨ 'ਚ ਉਹਨਾਂ ਨੂੰ ਮਜ਼ਾ ਆਉਂਦਾ ਕਿ ਛੋਟੇ ਬੱਚਿਆਂ ਨੂੰ ਜੇ ਇੱਦਾਂ ਦੀਆਂ ਚੀਜ਼ਾਂ ਲੈ ਕੇ ਦਿਓ। ਤੇ ਅੱਜ ਮੇਰਾ ਦਿਲ ਕਰ ਰਿਹਾ ਸੀ ਤੇ ਅੰਸ਼, ਫਤਿਹ ਤੇ ਹਨੀ ਦੇਖ ਲਓ, ਤੁਹਾਡੇ ਵਾਸਤੇ ਇੱਦਾਂ ਦੇ ਚਾਹੀਦੇ ਤੇ ਭੇਜ ਦਿੰਦੇ ਹਾਂ। ਤੇ ਇੱਥੇ ਫਿਰ ਗਿਫਟ ਵਗੈਰਾ ਪੈਕ ਹੋ ਰਹੇ ਸੀਗੇ ਤੇ ਇੱਥੇ ਮਾਮੀ ਜੀ ਨੇ ਲਿਫਾਫੇ ਵਗੈਰਾ ਲੈ ਲਏ। ਤੇ ਉਹਨਾਂ ਨੂੰ ਮੈਂ ਕਹਿ ਰਹੀ ਸੀ ਕਿ ਅਸੀਂ ਤੁਹਾਡਾ ਸੱਤ ਫੇਸ ਤੋਂ ਤੁਹਾਡੇ ਤੱਕ ਆਏ ਹਾਂ, ਕਿ ਅੱਜ ਦਿਮਾਗ ਚੋਂ ਨਿਕਲ ਗਿਆ ਕਿ ਤੁਹਾਡੇ ਕੋਲ ਪੈਕਿੰਗ ਵਾਲੇ ਸਾਰੇ ਲਿਫਾਫੇ ਵਗੈਰਾ ਹੈਗੇ ਨੇ, ਇਹ ਗੱਲ ਕਰ ਰਹੇ ਸੀਗੇ। ਤੇ ਇੱਥੇ ਡਾਇਰੀਆਂ ਵਗੈਰਾ ਬਹੁਤ ਸੋਹਣੀਆਂ, ਕਿ ਜਦੋਂ ਵੀ ਜਸ਼ਨ ਇੱਥੇ ਆਉਂਦੀ ਸੀ, ਮੇਰੀ ਬੇਟੀ ਮੈਨੂੰ ਯਾਦ ਹੁੰਦਾ ਕਿ ਉਹ ਹਮੇਸ਼ਾ ਇੱਥੋਂ ਡਾਇਰੀ ਇੱਕ ਜ਼ਰੂਰ ਜਿੱਦ ਕਰਕੇ ਲੈ ਕੇ ਜਾਂਦੀ ਸੀ। ਬਹੁਤ ਡਾਇਰੀਆਂ ਉਹ ਨਾ ਇਕੱਠੀਆਂ ਕੀਤੀਆਂ ਹੋਈਆਂ। ਤੇ ਇੱਥੇ ਜਾਂ ਬੁੱਕਸ ਵਗੈਰਾ ਕੁਛ ਵੀ ਜਿਹੜੀਆਂ ਸੀ ਉਹ ਲੈਂਦੇ। ਇੱਥੇ ਜਿਹੜੇ ਇਹ ਗਿਫਟ ਜਿਹੜੇ ਪੈਕ ਕੀਤੇ ਸੀ ਬੱਚਿਆਂ ਵਾਸਤੇ, ਤੇ ਮਾਮੀ ਜੀ ਸਮਾਨ ਲੈ ਰਹੇ ਸੀਗੇ। ਤੇ ਇਸ ਤੋਂ ਬਾਅਦ ਅਸੀਂ ਜਾਣਾ ਸੀਗਾ ਹੁਸ਼ਿਆਰਪੁਰੀਆਂ ਦੇ, ਤੁਰ ਪਏ ਸੀਗੇ ਇੱਥੋਂ। ਤੇ ਇਹ ਹੈਗਾ ਥ੍ਰੀ ਪੀ ਟੂ ਦਾ, ਜਿਹਨੂੰ ਬਹੁਤ ਮਸ਼ਹੂਰ ਹੈ ਥ੍ਰੀ ਪੀ ਟੂ ਇਹ। ਇੱਥੇ ਬਹੁਤ ਕਹਿੰਦੇ ਗੇੜੀ ਰੂਟ ਕਰਦੇ ਨੇ ਬੱਚੇ ਜਿੰਨੇ ਵੀ ਆਉਂਦੇ ਨੇ ਬਾਹਰੋਂ ਪੜ੍ਹਨ ਵਾਲੇ। ਤੇ ਇਹ ਉਹ ਉਹੀ ਜਗ੍ਹਾ ਹੈਗੀ ਹੈ। ਤੇ ਇੱਥੇ ਅਸੀਂ ਗਏ ਸੀ ਹੁਸ਼ਿਆਰਪੁਰੀਆਂ ਤੇ ਉੱਥੋਂ ਲਈ ਸਵੀਟਸ ਤੇ ਨਾਲ ਲੈ ਲਏ ਪਕੌੜੇ।
ਹਾਂਜੀ ਫਰੈਂਡਸ, ਤੇ ਹੁਣੇ ਮਾਰਕੀਟ ਤੋਂ ਆਏ ਆ ਘਰ ਤੇ ਬਹੁਤ ਠੰਡ ਬਾਹਰ ਤੇ ਇੰਨੀ ਠੰਡ ਸੀ ਨਾ ਬਹੁਤ ਜ਼ਿਆਦਾ। ਤੇ ਹੁਣ ਮੈਂ ਪਨੀਰ ਦੇ ਪਕੌੜੇ ਲਿਆਂਦੇ ਆ, ਇਹ ਖਾਂਦੇ ਆ, ਨਾਲ ਬਣਾਉਣੀ ਚਾਹ ਤੇ ਫਿਰ ਅੱਗੇ ਦਾ ਕੰਮ ਕਰਦੇ, ਬਰਤਨ ਵਗੈਰਾ ਸਾਫ਼ ਕਰਨ ਵਾਲੇ ਆ। ਤੇ ਇੱਧਰ ਭਾਂਡੇ ਮਾਂਜ ਕੇ ਗਈ ਸੀ ਦੁਪਹਿਰ ਦੇ, ਇਹਨਾਂ ਨੂੰ ਹੁਣ ਮੈਂ ਲਾ ਦਾਂਗੀ। ਤੇ ਜਿਹੜੇ ਆਉਂਦਿਆਂ ਨੂੰ ਫੇਰ ਚਾਹ ਚੂਹ ਦੇ ਬਣਾ ਕੇ ਇਹਨਾਂ ਨੇ ਕੀਤੇ ਹੋਏ ਆ। ਤੇ ਇੱਥੇ ਵਰਿਆਮ ਨੇ ਟੋਸਟ ਬਣਾ ਕੇ ਖਾ ਲਏ ਨੇ ਆਪਣੇ ਵਾਸਤੇ। ਤੇ ਕਾਫੀ ਟਾਈਮ ਲੱਗ ਗਿਆ ਸਾਨੂੰ ਮਾਰਕੀਟ ਕਿਉਂ ਲੇਟ ਹੀ ਗਏ ਸੀ ਮੈਂ ਤੇ ਮਾਮੀ ਜੀ, ਲੇਟ ਕਾਫੀ ਹੋ ਗਏ ਸੀਗੇ। ਤੇ ਹੁਣ ਕਰਦੇ ਹਾਂ ਘਰ ਦਾ ਕੰਮ। ਬਾਹਰੋਂ ਆਏ ਹਾਂ, ਬਾਹਰ ਇੰਨੀ ਠੰਡ ਹੈ ਨਾ, ਬਹੁਤ ਜ਼ਿਆਦਾ ਧੁੰਦ ਪਈ। ਤੇ ਮੈਂ ਉੱਨ ਦੀ ਕੋਟੀ ਪਾਈ, ਇਹਦੇ 'ਚ ਪਤਾ ਨਹੀਂ ਸੀ ਲੱਗਦਾ ਬਿਲਕੁਲ ਵੀ। ਤੇ ਥੋੜ੍ਹੀ ਥੋੜ੍ਹੀ ਵੀਡੀਓ ਬਣਾਈ ਆ, ਉਹ ਕਲਿੱਪਾਂ ਐਡ ਆਨ ਕਰ ਦਿੱਤੀਆਂ ਮੈਂ ਨਾਲ। ਤੇ ਬਸ ਇੰਨਾ ਕਿ ਵਲੌਗ ਬਣਾਇਆ ਜਾ ਰਿਹਾ, ਮੇਰੇ ਕੋਲ ਜ਼ਿਆਦਾ ਵਲੌਗ ਨਹੀਂ ਬਣ ਰਿਹਾ ਹਜੇ, ਥੋੜ੍ਹੀ ਬਿਜ਼ੀ ਹੋਣ ਕਰਕੇ। ਤੇ ਕੋਸ਼ਿਸ਼ ਕਰਾਂਗੀ ਰੈਗੂਲਰ ਹੀ ਕਰਾਂਗੀ। ਤੇ ਪਰ ਮੈਂ ਕਈ ਮੇਰੀ ਭੈਣਾਂ ਕਹਿੰਦੀਆਂ ਟੋਪੀ ਨਾ ਪਾਇਆ ਕਰੋ, ਪਰ ਮੈਂ ਟੋਪੀ ਤੋਂ ਬਿਨਾਂ ਰਹਿ ਨਹੀਂ ਸਕਦੀ, ਸਿਰ ਨੂੰ ਬਹੁਤ ਹਵਾ ਲੱਗਦੀ, ਐਕਟਿਵਾ 'ਤੇ ਜ਼ਿਆਦਾ ਲੱਗਦੀ। ਤੇ ਚਲੋ ਮਿਲਦੇ ਹਾਂ ਹੁਣ, ਬਣਾਈਏ ਚਾਹ ਤੇ ਨਾਲੇ ਖਾਂਦੇ ਪਨੀਰ ਦੇ ਪਕੌੜੇ।
ਫਰੈਂਡਸ, ਇੱਥੇ ਬਣਾਉਣ ਲੱਗ ਗਈ ਸੀ ਮੈਂ ਚਾਹ, ਤੇ ਸੌਂਫ ਚਾਹ 'ਚ ਪਾ ਕੇ, ਲਾ ਲੌਂਗ ਇਲਾਚੀ ਵਗੈਰਾ ਪਾ ਕੇ ਪੱਤੀ ਪਾ ਦਿੱਤੀ ਸੀਗੀ। ਤੇ ਅੱਜ ਇੰਨੀ ਠੰਡ ਸੀ, ਮੈਂ ਇਹ ਮੋਟੀ ਹੱਥ ਦੀ ਉਣੀ ਕੋਟੀ ਪਾ ਕੇ ਗਈ ਸੀ, ਪਰ ਇਹ 'ਚ ਠੰਡ ਨਹੀਂ ਲੱਗੀ। ਤੇ ਇਹ ਕੋਟੀ ਮੈਂ ਪਿਛਲੇ ਤੋਂ ਪਿਛਲੇ ਸਾਲ ਮੈਂ ਬਣਾਈ ਸੀਗੀ ਤੇ ਇਹ ਲਿਆਂਦੀ ਤੀ ਬੇਟੀ ਵਾਸਤੇ ਸੀ ਉਹਨੂੰ, ਮੈਂ ਕਿਹਾ ਚਲੋ ਹੱਥ ਦੀ ਬਣਾ ਕੇ ਦੇਵਾਂਗੀ, ਪਰ ਬੱਚੇ ਨਹੀਂ ਪਾਉਂਦੇ ਅੱਜ ਕੱਲ੍ਹ। ਤੇ ਇਹ ਵਾ ਕਿ ਇਹਨਾਂ 'ਚ ਨਿੱਘ ਬਹੁਤ ਹੁੰਦਾ। ਤੇ ਅੱਜ ਇਹ ਮੈਂ ਕੱਢ ਕੇ ਪਾ ਲਈ ਤੇ ਸਿਰ 'ਤੇ ਮੈਂ ਟੋਪੀ ਲੈ ਲਈ। ਮੈਨੂੰ ਇੰਨੀ ਠੰਡ ਲੱਗ ਰਹੀ ਸੀ ਨਾ ਕਿ ਪਤਾ ਨਹੀਂ ਮੈਨੂੰ ਸਾਰੇ ਕਹਿੰਦੇ ਤੂੰ ਟੋਪੀ ਨਾ ਲਿਆ ਕਰ, ਪਰ ਮੈਂ ਨਾ ਮੈਂ ਟੋਪੀ ਤੋਂ ਬਿਨਾਂ ਰਹਿ ਨਹੀਂ ਸਕਦੀ। ਤੇ ਮੈਨੂੰ ਨਹੀਂ ਪਤਾ ਜਿਹੜੀਆਂ ਭੈਣਾਂ ਕਿੱਦਾਂ ਤੁਸੀਂ ਰਹਿ ਜਾਂਦੇ ਹੋ। ਮੈਂ ਤਾਂ ਸਕਾਫ ਹਮੇਸ਼ਾ ਸਕਾਫ ਬੰਨ੍ਹ ਕੇ ਰੱਖਦੀ ਹਾਂ ਜਾਂ ਟੋਪੀ ਪਾ ਕੇ ਰੱਖਦੀ ਹਾਂ ਕਿ ਇੱਕ ਅਸੀਂ ਟੋਪ ਫਲੋਰ 'ਤੇ ਰਹਿੰਦੇ ਹਾਂ, ਹਵਾ ਬਹੁਤ ਚੱਲਦੀ, ਕੋਈ ਦਰਵਾਜ਼ੇ ਸਾਰੇ ਉੱਪਰ, ਹਵਾ ਫਿਰ ਵੀ ਆਉਂਦੀ ਆ, ਇਹ ਨਹੀਂ ਕਿ ਨਹੀਂ ਆਉਂਦੀ। ਠੰਡ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਹੋਈ। ਤੇ ਇੱਥੇ ਪਾਣੀ ਭਰਨ ਲੱਗੇ ਸੀ ਵਰਿਆਮ ਨੇ ਤੇ ਉਹ ਡੋਲਿਆ ਹੋਇਆ ਸੀ, ਫਿਰ ਮੈਂ ਇਹਨੂੰ ਸਾਫ਼ ਕੀਤਾ ਚੰਗੀ ਤਰ੍ਹਾਂ, ਕਿਉਂ ਤੇ ਆ ਕੇ ਫਿਰ ਮੈਂ ਕਰਕੇ ਗਈ ਸੀ ਸਾਰਾ ਹੈ ਨਾ, ਤੇ ਫਿਰ ਵੀ ਆ ਕੇ ਕਿਚਨ 'ਚ ਉਹਨੇ ਖਲਾਰਾ ਜਿਹਾ ਪਾਇਆ ਸੀ। ਇੱਥੇ ਅਸੀਂ ਲੱਗ ਕੇ ਚਾਹ ਬਣਾ ਕੇ ਲੈਣ ਤੀ, ਨਾਲ ਪਕੌੜੇ ਸੀ ਪਨੀਰ ਦੇ, ਤੇ ਉਹ ਖਾਂਦੇ ਆ ਤੇ ਚਾਹ ਪੀਂਦੇ ਆ। ਤੇ ਵਰਿੰਦਰ ਵੇਟ ਹੀ ਕਰ ਰਹੇ ਸੀ, ਫੋਨ ਕੀਤਾ ਇਹਨਾਂ ਨੇ ਕਿ ਤੁਸੀਂ ਕਿੰਨੇ ਵਜੇ ਆਉਣਾ, ਚਾਹ ਪੀਣੀ ਆ। ਮੈਂ ਕਿਹਾ ਤੁਸੀਂ ਚਾਹ ਬਣਾਓ, ਅਸੀਂ ਹੁਣੇ ਆਏ। ਤੇ ਤੇ ਫਿਰ ਮਾਮੀ ਜੀ ਕਹਿੰਦੇ ਤੁਸੀਂ ਪਨੀਰ ਵਾਲੇ ਪਕੌੜੇ ਲੈ ਲਓ। ਤੇ ਫਿਰ ਮੈਂ ਮਾਮੀ ਜੀ ਨੂੰ ਘਰ ਛੱਡ ਕੇ ਉਹਨਾਂ ਦੇ ਉੱਥੇ ਥ੍ਰੀ ਬੀ ਟੂ 'ਚ, ਥ੍ਰੀ ਬੀ ਵਨ ਸੋਰੀ, ਮਾਮੀ ਜੀ ਉਹਨਾਂ ਨੂੰ ਘਰ ਛੱਡ ਦਿੱਤਾ। ਤੇ ਫਿਰ ਆਪਾਂ ਆ ਕੇ ਆਪਣੇ ਘਰ ਤੇ ਆ ਕੇ ਚਾਹ ਬਣਾ ਕੇ ਪੀਤੀ। ਹੁਣ ਇਸ ਤੋਂ ਬਾਅਦ ਮੈਂ ਕੱਟਾਂਗੀ ਸਬਜ਼ੀ, ਤੇ ਸਬਜ਼ੀ ਕੱਟਾਂਗੀ ਆਲੂ ਮਟਰ ਗਾਜਰਾਂ ਦੀ ਮੈਂ ਰੱਖੇ ਹੋਏ ਸੀਗੇ, ਤੇ ਪਰੌਂਠੇ ਵੀ ਪਏ ਹੋਏ ਸੀਗੇ। ਤੇ ਦੁਪਹਿਰੇ ਮਾਮੀ ਜੀ ਨੇ ਵੀ ਇੱਕ ਹੀ ਪਰੌਂਠਾ ਖਾਧਾ ਸੀ, ਉਹਦੇ 'ਚ ਤਿੰਨ ਪਰੌਂਠੇ ਬਚੇ ਹੋਏ ਸੀਗੇ, ਉਹਨਾਂ ਨੂੰ ਗਰਮ ਕਰਕੇ ਖਾਵਾਂਗੇ, ਰਾਤ ਨੂੰ ਸਬਜ਼ੀ ਦੇ ਨਾਲ ਲੈ ਲਾਂਗੇ। ਤੇ ਇੱਥੇ ਥੋੜ੍ਹਾ ਜਿਹਾ ਸਨੈਕ ਵਾਂਗੂ ਸਮਝ ਲਓ ਕਿ ਥੋੜ੍ਹਾ ਜਿਹਾ ਸ਼ਾਮ ਨੂੰ ਦਿਲ ਕਰਦਾ ਖਾਣ ਨੂੰ, ਤੇ ਇਹ ਖਾਧਾ।
ਤੇ ਵਰਿਆਮ ਨੂੰ ਆਵਾਜ਼ਾਂ ਮਾਰ ਰਹੀ ਸੀ। ਵਰਿਆਮ ਨੇ ਆਉਂਦਿਆਂ ਨੂੰ ਆਪਣੇ ਟੋਸਟ ਵਗੈਰਾ ਬਣਾ ਕੇ ਖਾਧੇ ਸੀਗੇ। ਤੇ ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਤੇ ਬਹੁਤ ਭੈਣ ਭਰਾ ਵੀਡੀਓ ਵਾਚ ਕਰਦੇ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਇੱਦਾਂ ਹੀ ਸਾਥ ਸਪੋਰਟ ਦੇ ਨਾਲ ਅੱਗੇ ਵਧਣਾ। ਤੇ ਹਾਈਪ ਵੀ ਜ਼ਰੂਰ ਕਰਿਆ ਕਰੋ ਤੇ ਲਾਈਕ ਨਹੀਂ ਕਰਦੇ, ਲਾਈਕ ਵੀ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਤੇ ਅਗਰ ਵੀਡੀਓ 'ਚ ਕੋਈ ਵੀ ਕਮੀ ਪੇਸ਼ੀ ਹੋਵੇ ਤਾਂ ਜ਼ਰੂਰ ਦੱਸਿਆ ਕਰੋ, ਤਾਂ ਜੋ ਅੱਗੇ ਤੋਂ ਅਸੀਂ ਸੁਧਾਰ ਲੈ ਕੇ ਆਈਏ। ਤੇ ਮੈਂ ਆਪਣੇ ਘਰ ਜੋ ਕੰਮ ਰੂਟੀਨ 'ਚ ਕਰਦੀ ਉਹੀ ਸ਼ੇਅਰ ਕਰਦੀ ਹਾਂ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤੇ ਕਮੈਂਟ ਜ਼ਰੂਰ ਅੱਛੇ ਅੱਛੇ ਹੋਰ ਕਰਿਆ ਕਰੋ। ਕਰਦੇ ਤੇ ਬਹੁਤ ਹੈ, ਪਰ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਵੀਡੀਓ ਫੁੱਲ ਵਾਚ ਨਹੀਂ ਕਰਦੇ, ਸਕਿਪ ਨਾ ਕਰਿਆ ਕਰੋ ਪਲੀਜ਼ ਵੀਡੀਓ ਨੂੰ। ਤੇ ਮਿਲਦੇ ਆ ਫਿਰ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care, ਰੱਬ ਰਾਖਾ।